ਭਾਰਤ ਪਾਕਿਸਤਾਨ ਸਰਹੱਦ ਤੇ ਤਸਕਰ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ ਨੇ। ਉਹਨਾਂ ਵੱਲੋਂ ਲਗਾਤਾਰ ਨਸ਼ੇ ਦੀ ਖੇਪ ਨੂੰ ਸਰਹੱਦ ਦੇ ਤਾਰੋਂ ਪਾਰ ਮੰਗਵਾਇਆ ਜਾ ਰਿਹਾ ਹੈ। ਤਾਜ਼ਾ ਮਾਮਲਾ ajnala ਤੋਂ ਸਾਹਮਣੇ ਆਇਆ, ਜਿੱਥੋਂ ਦੇ ਪਿੰਡ ਸੈਦੋ ਗਾਜੀ ਵਿੱਚ ਕਿਸਾਨ ਦੇ ਖੇਤਾਂ ਵਿੱਚੋਂ 2 ਕਿਲੋ ਹੈਰੋਇਨ ਬਰਾਮਦ ਹੋਈ ਹੈ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਡੀਐਸਪੀ ajnala ਗੁਰਵਿੰਦਰ ਸਿੰਘ ਔਲਖ ਨੇ ਦੱਸਿਆ ਕਿ ਉਹਨਾਂ ਦੀ ਪੁਲਿਸ ਪਾਰਟੀ ਨੂੰ ਕਿਸਾਨ ਦੇ ਕਮਾਦ ਦੇ ਖੇਤਾਂ ਵਿੱਚੋਂ ਲੰਘਣ ਦੌਰਾਨ ਇੱਕ ਪੀਲੇ ਰੰਗ ਦੀ ਟੇਪ ਵਿੱਚ ਲਪੇਟੀ ਹੋਈ ਵਜ਼ਨਦਾਰ ਚੀਜ਼ ਵਿਖਾਈ ਦਿੱਤੀ। ਜਦੋਂ ਪੁਲਿਸ ਪਾਰਟੀ ਵੱਲੋਂ ਉਕਤ ਪੀਲੇ ਰੰਗ ਦੀ ਟੇਪ ਵਿੱਚ ਲਪੇਟੀ ਉਸ ਚੀਜ਼ ਨੂੰ ਚੈੱਕ ਕੀਤਾ ਗਿਆ ਤਾਂ ਉਸ ਵਿੱਚੋਂ ਹੈਰੋਇਨ ਨਿਕਲੀ ਹੈ। ਉਹਨਾਂ ਨੇ ਦੱਸਿਆ ਕਿ ਜਦ ਇਸ ਹੈਰੋਇਨ ਦਾ ਵਜ਼ਨ ਨੂੰ ਕੰਡੇ ਨਾਲ ਚੈੱਕ ਕੀਤਾ ਗਿਆ ਤੇ ਇਸ ਦਾ ਵਜ਼ਨ 2 ਕਿਲੋ 300 ਗ੍ਰਾਮ ਨਿਕਲਿਆ ਹੈ।
ਸਰਦਾਰ ਚਰਨਜੀਤ ਸਿੰਘ IPS SSP amritsar ਦਿਹਾਤੀ ਜੀ ਦੀਆਂ ਹਦਾਇਤਾਂ ਅਨੁਸਾਰ ਤੇ ਪੰਜਾਬ ਸਰਕਾਰ ਵੱਲੋਂ ਨਸ਼ੇ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਅੱਜ ਥਾਣਾ ajnala ਦੇ SHO Sardar Satnam Singh sub inspector ਅਤੇ ਐਡੀਸ਼ਨਲ SHO Kailash Chandra ਤੇ ਇਹਨਾਂ ਦੀ ਟੀਮ ਜਦੋਂ ਇਲਾਕੇ ਦੇ ਵਿੱਚ ਗਸ਼ਤ ਦੌਰਾਨ ਗਸ਼ਤ ਕਰ ਰਹੇ ਸੀਗੇ ਤਾਂ ਇਹਨਾਂ ਨੂੰ ਇਤਲਾਹ ਮਿਲੀ ਤੇ ਉਹਦੇ ਤੇ ਇਹਨਾਂ ਨੇ ਕਮਾਦ ਦੇ ਵਿੱਚ ਸਰਚ ਕਰਦਿਆਂ 2 ਕਿਲੋ 300 ਗ੍ਰਾਮ ਜਿਹੜੀ ਆ ਹੈਰੋਇਨ ਬਰਾਮਦ ਕੀਤੀ ਆ, ਜਿਹੜੀ ਕਿ ਸਤਨਾਮ ਸਿੰਘ ਸਨ of Harbhajan Singh ਵਾਸੀ ਸੈਦੋ ਗਾਜੀ ਥਾਣਾ ajnala ਦੇ ਕਮਾਦ ਦੇ ਖੇਤ ਚੋਂ ਮਿਲੀ ਆ। ਜੋ ਸਾਰਾ ਜਦੋਂ ਚੈੱਕ ਕੀਤਾ ਤਾਂ ਇਹ ਹੈਰੋਇਨ ਜਿਹੜੀ ਆ ਇਹ ਕਮਾਦ ਦੇ ਖੇਤ ਚੋਂ ਬਰਾਮਦ ਹੋਈ ਆ। ਇਹਨੂੰ ਬਰਾਮਦ ਕਰਨ ਤੋਂ ਬਾਅਦ ਮੁਕੱਦਮਾ ਨੰਬਰ 168 ਅਧੀਨ ਧਾਰਾ 21 ਸੀ 6185 NDPS act ਥਾਣਾ ajnala ਦਰਜ ਰਜਿਸਟਰ ਕੀਤਾ ਗਿਆ ਤੇ ਇਹ ਜਿਹੜੀ ਇਹਦੀ ਤਫਤੀਸ਼ ਜਾਰੀ ਆ। ਜਿਹੜੇ ਇਹਦੇ ਦੋਸ਼ੀ ਨੇ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਤਾਂ ਉਹਨਾਂ ਨੂੰ ਜਿਹੜਾ ਵਾ ਉਹ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਤੇ ਇਹਦੀ ਤਫਤੀਸ਼ ਸਾਡੀ ਚੱਲ ਰਹੀ ਹੈ।
ਸਰ, ਪਤਾ ਲੱਗਾ ਇਹ ਕਿੱਥੋਂ ਆਈ ਹੈ? ਕਿਉਂਕਿ ਬਾਰਡਰ ਤੋਂ ਕੁਝ
ਬਾਰਡਰ ਦੇ ਲਾਗੇ ਪਿੰਡ ਪੈਂਦਾ ਜਿੱਥੋਂ ਇਹ ਬਰਾਮਦ ਹੋਈ ਹੈ।
ਲੱਗਦਾ ਹੈ ਕਿਉਂਕਿ ਡਰੋਨ ਦੇ ਅਕਸਰ ਉੱਥੋਂ ਮੂਵਮੈਂਟ ਹੁੰਦੀ ਹੈ।
ਹਾਂ, ਸਾਨੂੰ ਜਿਹੜਾ ਜਿਸ ਤਰੀਕੇ ਜਿਸ ਪੋਜੀਸ਼ਨ 'ਚ ਇਹ ਮਿਲੀ ਆ ਤੇ ਹੋ ਸਕਦਾ ਡਰੋਨ ਤੋਂ ਥਰੂ ਹੋਈ ਹੋਵੇ। ਬਾਕੀ ਇਹ ਅਸੀਂ ਡੂੰਘਾਈ ਨਾਲ ਤਫਤੀਸ਼ ਕਰਾਂਗੇ ਸਾਰੀ ਜੀ ਤੇ ਇਹਦਾ ਜਿਹੜਾ ਬਹੁਤ ਜਲਦੀ ਜਿਹੜੀ ਆ ਸਾਰੀ ਸੱਚਾਈ ਤੇ ਇਹਦੇ ਦੋਸ਼ੀ ਜਿਹੜੇ ਆ ਤੁਹਾਡੇ ਸਾਹਮਣੇ।
ਸਰਹੱਦ ਪਾਰ ਤੋਂ ਲਗਾਤਾਰ ਨਸ਼ਾ ਤੇ ਅਸਲੇ ਦੀ ਖੇਪ ਭਾਰਤ ਭੇਜੀ ਜਾ ਰਹੀ ਹੈ। ਹਾਲਾਂਕਿ BSF ਤੇ ਪੁਲਿਸ ਦੇ ਸਾਂਝੇ ਆਪਰੇਸ਼ਨ ਦੌਰਾਨ ਕਈ ਵਾਰ ਪਾਕਿਸਤਾਨ ਦੀ ਇਸ ਕੋਝੀਆਂ ਹਰਕਤਾਂ ਨੂੰ ਨਾਕਾਮ ਕੀਤਾ ਗਿਆ ਹੈ, ਬਾਵਜੂਦ ਇਸ ਦੇ ਪਾਕਿਸਤਾਨ ਬਾਜ਼ ਨਹੀਂ ਆ ਰਿਹਾ। ajnala ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, Amritsar Kesari. ਭਾਰਤ ਪਾਕਿਸਤਾਨ ਸਰਹੱਦ ਤੇ ਤਸਕਰ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ ਨੇ। ਉਹਨਾਂ ਵੱਲੋਂ ਲਗਾਤਾਰ ਨਸ਼ੇ ਦੀ ਖੇਪ ਨੂੰ ਸਰਹੱਦ ਦੇ ਤਾਰੋਂ ਪਾਰ ਮੰਗਵਾਇਆ ਜਾ ਰਿਹਾ ਹੈ।